ਅਕਾਲ।
ਨਿਧਾਨ ਸਿੰਘ ਜੀ।
ਅੱਜ ਨਾਭਾ ਵਿਖੇ ਲਾਇਨ ਕਲੱਬ ਵਿਖੇ Azad Welfare and Sports Club ਵੱਲੋਂ ਖੂਨਦਾਨ ਮਹਾਂਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਚੇਅਰਮੈਨ ਯੋਜਨਾ ਬੋਰਡ ਪਟਿਆਲਾ ਜੱਸੀ ਸਿੰਘ ਸੋਹੀਵਾਲ ਨੇ ਮੇਨ ਸ਼ਮੂਲੀਅਤ ਕੀਤੀ ਤੇ ਅਸੀਂ ਗੱਲਬਾਤ ਕਰਦੇ ਹਾਂ।
ਗੁਰਦੇਵ ਸਿੰਘ ਜੀ।
Azad Welfare and Sports Club Nabha ਦੇ ਵੱਲੋਂ ਇਲਾਕੇ ਦੇ ਨੌਜਵਾਨਾਂ ਦੇ ਵੱਡੇ ਸਹਿਯੋਗ ਨਾਲ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਅੱਜ ਇੱਕ ਵੱਡਾ ਜਿਹੜਾ ਖੂਨਦਾਨ ਕੈਂਪ ਅਸੀਂ ਲਗਾ ਰਹੇ ਹਾਂ, ਕਿਉਂਕਿ ਨੌਜਵਾਨਾਂ ਦੀ ਸੋਚ ਆ ਕਿ ਆਪਾਂ ਖੂਨਦਾਨ ਕਰਕੇ ਸਾਡੇ ਦੇਸ਼ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਭਰ ਜਵਾਨੀ ਦੇ ਵਿੱਚ ਆਪਣੇ ਫਾਂਸੀਆਂ ਦੇ ਰੱਸੇ ਚੁੰਮ ਕੇ ਕੁਰਬਾਨੀਆਂ ਦਿੱਤੀਆਂ, ਸਾਨੂੰ ਆਜ਼ਾਦੀ ਦੇ ਕੇ ਆਪਣੀਆਂ ਕੀਮਤੀ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਦੀ ਜਿਹੜੀ ਯਾਦ ਆ ਉਹ ਅਸੀਂ ਖੂਨਦਾਨ ਕੈਂਪ ਲਗਾ ਕੇ ਜਿਹੜਾ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਤੇ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਤੁਸੀਂ ਦੇਖ ਰਹੇ ਹੋ ਕਿ ਵੱਡੀ ਪੱਧਰ ਤੇ ਨੌਜਵਾਨ ਅੱਜ ਖੂਨਦਾਨ ਕਰ ਰਹੇ ਨੇ। ਤੇ ਮੇਰੀ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਤੁਸੀਂ ਵੱਧ ਤੋਂ ਵੱਧ ਸਮਾਜ ਸੇਵਾ ਦੇ ਵਿੱਚ ਵਿਚਰੋ ਤੇ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਲੱਗੇ ਨੇ, ਆਪਾਂ ਉਹਨਾਂ ਨੂੰ ਬਚਾਈਏ, ਹਸਪਤਾਲਾਂ 'ਚ ਭਰਤੀ ਕਰਾਈਏ, ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕੀਏ, ਕਿਉਂਕਿ ਪੰਜਾਬ ਸਰਕਾਰ ਨੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜੀ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਆ, ਉਹਦਾ ਆਪਾਂ ਹਿੱਸਾ ਬਣੀਏ, ਕਿਉਂਕਿ ਪੰਜਾਬ ਆ ਜਿਹੜਾ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਦੇ ਕਾਰਨ ਅੱਜ ਸਾਡੇ ਨੌਜਵਾਨ ਇਹ ਮਾੜੇ ਨਤੀਜੇ ਭੁਗਤ ਰਹੇ ਨੇ।
ਇੱਕ ਵਰਨਾ ਕਾਰ ਖੜੀ ਹੈ ਰਸਤੇ ਦੇ ਵਿੱਚ 70 ਕਰਨੇ, ਜਿਹਦੇ ਨਾਲ ਬਹੁਤ ਟ੍ਰੈਫਿਕ ਜਾਮ ਹੋਇਆ। ਮੈਂ ਬੇਨਤੀ ਕਰਦਾ ਵੀ ਜਿਹਦੀ 70 ਟਨ ਗੱਡੀ ਆ, ਉਹਨੂੰ ਕੀਤਾ ਜਾਵੇ। ਤੇ ਮੈਂ ਚੇਅਰਮੈਨ ਜੱਸੀ ਸੋਹੀਆਂ ਵਾਲਾ ਜੀ ਨੂੰ ਬੇਨਤੀ ਕਰਦਾ ਵੀ ਉਹ ਸਟੇਜ ਤੇ ਆ ਜਾਣ। ਆਪਾਂ ਪਾਲਤੂ ਜੀ ਬਰੋਟ ਜੀ ਨੂੰ ਸਨਮਾਨ ਕਰਨਾ ਤੇ ਉਹਨਾਂ ਨੇ ਜਾਣਾ ਬਹੁਤ ਜ਼ਰੂਰੀ ਸੀ ਐਮਐਲਏ ਉਹਨਾਂ ਦੇ।
ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਬਣੀ ਆ, ਉਸੇ ਟਾਈਮ ਤੋਂ ਲੈ ਕੇ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜੰਗ ਸ਼ੁਰੂ ਕੀਤੀ ਹੋਈ ਆ ਤੇ ਉਹ ਅੱਜ ਹੁਣ ਅਸੀਂ ਮੁਹਿੰਮ ਆ ਸਾਡੀ ਸਿਖਰਾਂ ਤੇ ਆ।
ਚੇਅਰਮੈਨ ਜੱਸੀ ਸੋਹੀਆਂ ਵਾਲਾ ਜੀ ਜਲਦੀ ਤੋਂ ਜਲਦੀ ਸਟੇਜ ਤੇ ਪਹੁੰਚਣ।
ਤੇ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਜੇਲ੍ਹਾਂ ਵਿੱਚ ਭੇਜ ਰਿਹਾ, ਉਹਨਾਂ ਦੀਆਂ ਨਜਾਇਜ਼ ਪ੍ਰਾਪਰਟੀਆਂ ਤੇ ਜਿਹੜੇ ਸਰਕਾਰ ਆਪਣੀਆਂ ਨਜਾਇਜ਼ ਉਹਨਾਂ ਨੇ ਬਿਲਡਿੰਗਾਂ ਬਣਾਈਆਂ ਨੇ, ਉਹਨਾਂ ਨੂੰ ਢਾਹ ਰਹੇ ਹਾਂ।
ਤੇ ਮੈਂ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਹਨ, ਉਹਨਾਂ ਨੂੰ ਬੇਨਤੀ ਕਰਦਾ ਵੀ ਸਾਰੇ ਉਹ ਸਟੇਜ ਤੇ ਆ ਜਾਓ।
ਤੇ ਉਹਨਾਂ ਨੂੰ ਇੱਕ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਗਲਤ ਆਪਣਾ ਢੰਗ ਦੇ ਨਾਲ ਜਾਇਦਾਦਾਂ ਬਣਾਓਗੇ, ਦੂਜਿਆਂ ਦੀਆਂ ਜ਼ਿੰਦਗੀਆਂ ਬਰਬਾਦ ਕਰੋਗੇ, ਤੁਹਾਡੇ ਜਿਹੜੇ ਹਾਲਾਤ ਨੇ ਇਹ ਹੋਣਗੇ।
ਆਪਾਂ ਪਾਲਤੂ ਬਰੋਟ ਜੀ ਦਾ ਸਨਮਾਨ ਕਰਨਾ ਹੈ। ਸਾਰੀ ਟੀਮ ਨੂੰ ਬੇਨਤੀ ਹੈ ਵੀ ਉਹ ਸਟੇਜ ਤੇ ਆ ਜਾਓ।
ਤੇ ਮੇਰੀ ਬੇਨਤੀ ਆ ਕਿ ਤੁਸੀਂ ਵੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਇਸ ਮੁਹਿੰਮ ਦਾ ਹਿੱਸਾ ਬਣੋ ਤੇ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾ ਸਕੀਏ।
ਸਾਡੇ ਵਿਚਕਾਰ ਜਗਦੀਸ਼ ਬੱਤਾ ਜੀ, ਸਮਾਜ ਸੇਵੀ ਤੇ ਗਊ ਸੇਵਕ ਹਨ, ਉਹ ਵੀ ਪਹੁੰਚੇ ਹਨ।
ਹਾਂਜੀ, ਇੱਕ ਤਾਂ ਹੁਣ ਬੱਚਿਆਂ ਦੇ ਵਿੱਚ ਜਿਹੜੇ ਜਦੋਂ ਅਸੀਂ ਸਕੂਲ ਪੜ੍ਹਦੇ ਸੀ, ਉਸ ਟਾਈਮ ਦੇ ਵਿੱਚ ਜਿਵੇਂ ਕ੍ਰਿਕਟ, ਸਪੋਰਟਸ ਦੇ ਜਿਹੜੀਆਂ ਇਹ ਚੀਜ਼ਾਂ ਆਉਂਦੀਆਂ ਹੁੰਦੀਆਂ ਸੀ ਖੇਡਣ ਨੂੰ, ਤੇ ਉਸ ਟਾਈਮ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਉਦੋਂ ਅਲੋਪ ਹੋ ਗਈਆਂ ਸੀ ਇਹ ਚੀਜ਼ਾਂ ਵੀ, ਜਾਣੀ ਕਿ ਹੁਣ ਵੀ ਕੁਝ ਗਰਾਂਟਾਂ ਆਉਂਦੀਆਂ ਨੇ, ਪਰ ਜਿੰਨੇ ਜਿਹੜੇ ਕੁਝ ਟੀਚਰ ਨੇ ਉਹਨਾਂ ਨੂੰ ਉਹ ਚੀਜ਼ ਵਿੱਚ ਨਹੀਂ ਯੂਜ਼ ਕਰਦੇ ਜਿਹੜਾ ਸਪੋਰਟਸ ਦਾ ਬੱਚਿਆਂ ਨੂੰ ਤਾਂ ਕਿ ਸਪੋਰਟਸ ਨਾਲ ਜੋੜਿਆ ਜਾ ਸਕੇ।
ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਵੀ ਸਾਡੇ ਛੋਟੇ ਜਿਹੇ ਸੱਦੇ ਤੇ ਬਹੁਤ ਵਧੀਆ ਸੰਸਥਾਵਾਂ ਤੋਂ ਵੱਡੇ ਵੱਡੇ ਸੰਸਥਾਪਕ ਇੱਥੇ ਪਹੁੰਚੇ ਹਨ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਜੀ ਆਇਆਂ।
ਦੇਖੋ, ਪਹਿਲੀਆਂ ਸਰਕਾਰਾਂ ਨੇ ਖੇਡਾਂ ਲਈ ਕੋਈ ਉਪਰਾਲੇ ਨਹੀਂ ਕਰੇ। ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ, ਉਦੋਂ ਤੋਂ ਹੀ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਜਿਹਦੇ ਨਾਲ ਲੱਖਾਂ ਹੀ ਨੌਜਵਾਨਾਂ ਦਾ ਜਿਹੜਾ ਆਪਣਾ ਉਤਸ਼ਾਹ ਖੇਡਾਂ ਵੱਲ ਹੋਇਆ। ਹੁਣ ਮੈਂ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਹਾਂ ਜੀ ਪਟਿਆਲੇ ਦਾ, ਤੇ ਮੇਰੀ ਸੋਚ ਆ ਕਿ ਮੁੱਖ ਮੰਤਰੀ ਜੀ ਸਾਨੂੰ ਹਦਾਇਤਾਂ ਨੇ ਕਿ ਪਿੰਡਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਖੇਡ ਗਰਾਊਂਡ ਬਣਾਈਏ, ਸ਼ਹਿਰਾਂ ਦੇ ਵਿੱਚ ਖੇਡ ਗਰਾਊਂਡ ਬਣਾਈਏ। ਜੇ ਖੇਡ ਗਰਾਊਂਡ ਹੋਣਗੇ ਤਾਂ ਜਿਹੜੇ ਸਾਡੇ ਉੱਥੇ ਦੇ ਨੌਜਵਾਨ ਨੇ, ਸਾਡੇ ਬੱਚੇ ਨੇ, ਉਹਨਾਂ ਦੀ ਰੁਚੀ ਖੇਡਾਂ ਦੇ ਨਾਲ ਵਧੂਗੀ। ਜੇ ਸਾਡੇ ਬੱਚੇ ਨੂੰ ਖੇਡਣ ਦੇ ਲਈ ਕੋਈ ਗਰਾਊਂਡ ਹੀ ਨਹੀਂ ਮਿਲੂਗਾ, ਫਿਰ ਉਹ ਖੇਡਾਂ ਕਿੱਥੋਂ ਖੇਡਣਗੇ? ਮਾੜੀਆਂ ਆਦਤਾਂ ਦੇ ਵਿੱਚ ਜਾਣਗੇ। ਹੁਣ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਉਣ ਲੱਗੇ ਹਾਂ, ਜਿਵੇਂ ਨਾਭਾ ਸਟੇਡੀਅਮ ਦੇਖੋ, ਪਹਿਲਾਂ ਹਾਲਾਤਾਂ ਕੀ ਸੀਗੇ, ਹੁਣ ਅਸੀਂ ਉਹ ਨਵੇਂ ਤਰੀਕੇ ਨਵੀਨੀਕਰਨ ਕਰਨ ਲੱਗੇ ਹੋਏ ਹਾਂ। ਮੈਂ ਆਪਣੇ ਅਖਤਿਆਰੀ ਫੰਡ 'ਚ 20 ਲੱਖ ਦੀ ਗ੍ਰਾਂਟ ਦਿੱਤੀ ਆ, 22 ਲੱਖ ਦੇ ਰੁਪਈਏ ਇਹਨਾਂ ਦਾ ਭਰਤ ਪੈਣ ਜਾ ਰਿਹਾ। ਮਿੰਨੀ ਗਰਾਊਂਡ ਆ ਉਹਦੇ ਬੈਕ ਸਾਈਡ 'ਤੇ, ਉਹਨੂੰ ਅਸੀਂ ਵਧੀਆ ਬਣਾ ਰਹੇ ਹਾਂ ਵੱਡੀ ਗ੍ਰਾਂਟ ਦੇ ਕੇ। ਅਤੇ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਹੁਣ ਅਸੀਂ ਨਰਸਰੀਆਂ ਦੇ ਰਹੇ ਹਾਂ। ਹਰ ਪਿੰਡ ਦੇ ਵਿੱਚ, ਨਾਭਾ ਦੇ ਵਿੱਚ ਕਾਫੀ ਅਸੀਂ ਨਰਸਰੀਆਂ ਮਨਜ਼ੂਰ ਕਰਾਈਆਂ ਨੇ। ਜਿਵੇਂ ਹੁਣ ਨਾਭੇ ਦੇ ਸਟੇਡੀਅਮ ਦੇ ਵਿੱਚ ਅਸੀਂ ਹਾਕੀ ਦੀ ਜਿਹੜੀ ਆਪਣੇ ਨਰਸਰੀ ਬਣਾ ਰਹੇ ਹਾਂ, ਉੱਥੇ ਇੱਕ ਕੋਚ ਵੀ ਮਿਲੂਗਾ। ਹੋਰ ਪਿੰਡਾਂ ਦੇ ਜਿਵੇਂ ਆਪਣੇ ਬਾਬਰਪੁਰ ਦੇ ਵਿੱਚ ਅਸੀਂ ਨੌਰੇ ਦੇ ਵਿੱਚ ਵਾਲੀਬਾਲ ਦੀਆਂ ਲਾ ਰਹੇ ਹਾਂ ਅਤੇ ਹੋਰ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਸਾਡੀ ਸੋਚ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸੋਚ ਆ ਕਿ ਅਸੀਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ, ਨੌਜਵਾਨਾਂ ਨੂੰ ਰੁਜ਼ਗਾਰ ਦੇਣਾ, ਫਿਰ ਸਾਡਾ ਕੋਈ ਵੀ ਨੌਜਵਾਨ ਆ ਉਹ ਨਸ਼ਿਆਂ ਵੱਲ ਨਹੀਂ ਜਾਊਗਾ।
ਠੀਕ ਹੈ ਜੀ, Thank you.
ਧੰਨਵਾਦ।
ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਬਹੁਤ ਧੰਨਵਾਦ ਵੀਰੇ ਤੁਹਾਡਾ ਤੇ ਬਹੁਤ ਵਧੀਆ ਉਪਰਾਲਾ ਵੀਰੇ ਇਹ ਸਾਰੇ ਨੌਜਵਾਨਾਂ ਦਾ। ਸਾਡੇ ਭੈਣ ਐਮਕੇ ਨੇ, ਏਕਤਾ ਵਿਰਕ, ਜੱਸੀ ਵੀਰਾ, ਮਤਲਬ ਜਿਹੜੇ ਵੀ ਇਨਸਾਨਾਂ ਨੇ ਵੀਰੇ ਇਹ ਜਿਹੜਾ ਕੀਤਾ ਹਨਾ ਖੂਨਦਾਨ, ਉਹ ਸਾਡੇ ਵੱਲੋਂ ਉਹਨਾਂ ਲਈ ਬਹੁਤ ਦੁਆਵਾਂ ਨੇ ਵੀਰੇ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੇ ਹੋਰ ਮਿਹਰ ਭਰੇ ਹੱਥ ਰੱਖੇ, ਹੋਰ ਲੋੜਵੰਦਾਂ ਲਈ ਮਦਦ ਕਰਨ, ਕਿਉਂਕਿ ਜਿਹੜਾ ਬਲੱਡ ਆ ਜਦੋਂ ਕਿਸੇ ਗਰੀਬ ਦੇ ਚੜ੍ਹਨਾ ਵੀਰੇ, ਉਹ ਕਿੱਡਾ ਬੜਾ ਪੁੰਨ ਆ ਹਨਾ। ਇਹਨਾਂ ਇਹ ਸਾਰੇ ਵਧਾਈ ਦੇ ਪਾਤਰ ਨੇ ਨੌਜਵਾਨ। ਸਾਨੂੰ ਹੋਰ ਨੌਜਵਾਨਾਂ ਨੂੰ ਵੀ ਸੇਧ ਲੈਣੀ ਚਾਹੀਦੀ ਆ ਵੀ ਸਾਨੂੰ ਵੀ ਇਹਨਾਂ ਨੌਜਵਾਨਾਂ ਵਾਂਗੂ ਜਿਹੜਾ ਆਉਣਾ ਚਾਹੀਦਾ ਘਰਾਂ ਤੋਂ। ਜਦੋਂ ਕੋਈ ਇਹੋ ਜਿਹਾ ਬਲੱਡ ਡੋਨੇਟ ਕੈਂਪ ਹੁੰਦਾ ਨਾ ਜੀ ਸਾਡੇ ਆਲੇ ਦੁਆਲੇ, ਅਸੀਂ ਉਹਨੂੰ ਛੱਡੀਏ ਨਾ ਵੀ ਇਹ ਤਾਂ ਖੂਨਦਾਨ ਆ, ਇਹ ਤਾਂ ਵਿਕ ਜਾਂਦਾ, ਇੱਦਾਂ ਹੋ ਜਾਂਦਾ, ਪਤਾ ਨਹੀਂ। ਆਪਾਂ ਆਪਣੇ ਵੱਲੋਂ ਤਾਂ ਦਾਨ ਕਰਤਾ ਨਾ ਜੀ, ਪਤਾ ਨਹੀਂ ਕੋਈ ਇਨਸਾਨ ਗਲਤ ਕਰੂਗਾ ਇਸ ਬਲੱਡ ਦੇ ਨਾਲ, ਉਹ ਭੁਗਤੂਗਾ ਪਰਮਾਤਮਾ ਦੀ ਕਚਹਿਰੀ 'ਚ। ਆਪਾਂ ਆਪਣੇ ਵੱਲੋਂ ਦਾਨ ਕਰਤਾ, ਇਸ ਕਰਕੇ ਸਾਨੂੰ ਸਾਰਿਆਂ ਨੂੰ ਇੱਦਾਂ ਦੇ ਉਪਰਾਲਿਆਂ ਦੇ ਵਿੱਚ ਜਿਹੜਾ ਆਉਣ ਦੀ ਲੋੜ ਹੈ ਤੇ ਇਹਨਾਂ ਨੂੰ ਵਧਾਈ ਦੇਣ ਦੀ ਲੋੜ ਹੈ ਜੀ। ਜੀ, ਬਹੁਤ ਧੰਨਵਾਦ ਵੀਰੇ ਤੁਹਾਡਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਜਿਹੜਾ ਅੱਜ ਕੈਂਪ ਰੱਖਿਆ ਗਿਆ ਸੀ ਯੂਥ ਦੇ ਵੱਲੋਂ, ਯੂਥ ਨੂੰ ਵਲੰਟੀਅਰਾਂ ਨੇ ਜਿਹੜਾ ਖੂਨਦਾਨ ਕੀਤਾ ਤੇ ਉਹਦੇ ਬਾਰੇ ਤੁਹਾਡੇ
ਅਪੀਲ ਹੈ ਜੀ ਸਭ ਨੂੰ, ਨੌਜਵਾਨਾਂ ਨੂੰ, ਸਭ ਨੂੰ ਜੀ, ਖੂਨਦਾਨ ਜ਼ਰੂਰ ਕਰਨਾ ਚਾਹੀਦਾ ਜੀ। ਇਸ ਨਾਲ ਆਪਣੇ ਸਰੀਰ ਦੀ ਮੇਨਟੇਨੈਂਸ ਬਣੀ ਰਹਿੰਦੀ ਹੈ ਅਤੇ ਮੈਂ ਜੀ ਲਗਭਗ 8-9 ਵਾਰੀ ਕਰ ਚੁੱਕਿਆ ਜੀ ਖੂਨਦਾਨ।
ਹੁਣ ਤੱਕ ਕਈ ਵਾਰ ਤੁਸੀਂ ਖੂਨਦਾਨ ਕਰ? ਹਾਂਜੀ, ਤੇ ਗੱਲ ਬਿਲਕੁਲ ਸਹੀ ਹੈ ਕਿਉਂਕਿ ਖੂਨਦਾਨ ਇੱਕ ਮਹਾਂਦਾਨ ਆ, ਤਾਂ ਕਿ ਅਸੀਂ ਕਿਸੇ ਦੀ ਜ਼ਿੰਦਗੀ ਜਾਂ ਜੀਵਨ ਨੂੰ ਬਚਾ ਸਕਦੇ ਹਾਂ। ਇਹ ਉਪਰਾਲਾ ਹਰ ਇੱਕ ਇਨਸਾਨ ਨੂੰ ਜਾਂ ਯੂਥ ਨੂੰ ਕਰਨਾ ਚਾਹੀਦਾ ਤਾਂ ਕਿ ਜਿਹੜਾ ਖੂਨ ਦਾ ਜਿਹੜਾ ਸਰਕੂਲੇਸ਼ਨ ਆ ਉਹ ਵੀ ਬਣਿਆ ਰਹਿੰਦਾ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਨਾਭਾ ਸ਼ਹਿਰ ਦੇ ਵਿੱਚ ਜੱਸੀ ਸੋਹੀਆਂ ਜੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਜੀ।
ਹੈਲੋ, ਮੈਂ
ਤੇ ਮੇਰੀ ਹਰ ਨੌਜਵਾਨ ਨੂੰ ਇਹ ਅਪੀਲ ਹੈ ਕਿ ਹਰੇਕ 6 ਜਾਂ 7 ਮਹੀਨਿਆਂ ਬਾਅਦ ਆਪਣੇ ਬਲੱਡ ਨੂੰ ਤੁਹਾਨੂੰ ਡੋਨੇਟ ਕਰਨਾ ਚਾਹੀਦਾ ਹੈ, ਤਾਂ ਜੋ ਕਿ ਕਿਸੇ ਨਾ ਕਿਸੇ ਜ਼ਰੂਰਤਮੰਦ ਨੂੰ ਕਿਤੇ ਨਾ ਕਿਤੇ ਜਿੱਥੇ ਵੀ ਬਲੱਡ ਦੀ ਲੋੜ ਪੈਂਦੀ ਹੈ ਤਾਂ ਤੁਹਾਡਾ ਬਲੱਡ ਹੈ ਜੋ ਵਧੀਆ ਤਰੀਕੇ ਨਾਲ ਕਿਸੇ ਨਾ ਕਿਸੇ ਵਿਅਕਤੀ ਵਾਸਤੇ ਵਰਤਿਆ ਜਾਵੇ।
ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਵੀ ਸਾਡੇ ਵਿਚਕਾਰ ਪਾਲ ਕਰੋੜ ਜੀ ਤਤਕਾਲੀ
ਧੰਨਵਾਦ ਜੀ।
ਜੋ ਖੂਨਦਾਨ ਕੈਂਪ ਆ ਉਹਦੇ ਰੁਝਾਨ ਨੂੰ ਲੈ ਕੇ।
ਸਾਡੇ ਵਿੱਚ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਦਾ ਖੂਨਦਾਨ ਕੈਂਪ ਹੈ, ਖੂਨਦਾਨ ਮਹਾਦਾਨ ਹੈ।
ਪੱਤਰਕਾਰਾਂ ਦੇ ਵਿੱਚ ਸਾਡੇ ਭਰਾ ਅਮਨ ਗਰਗ ਜੀ, ਬਰਿੰਦਰ ਵਰਮਾ ਜੀ, ਸੀਜੇ ਸਿੰਘ ਸਾਡਾ ਹੋਣਹਾਰ ਨੌਜਵਾਨ, ਜਗਦੀਪ ਸਿੰਘ, ਸੋਨੀ ਸਿੰਘ ਤੇ ਹੋਰ ਬਹੁਤ ਸਾਰੇ ਪੱਤਰਕਾਰ ਵੀਰ ਪਹੁੰਚੇ ਨੇ, ਕਿਉਂਕਿ ਪੱਤਰਕਾਰਾਂ ਦਾ ਜਿਹੜਾ ਕੰਮ ਆ ਬਹੁਤ ਔਖਾ, ਹੱਕ ਸੱਚ ਦੀ ਆਵਾਜ਼ ਬੁਲੰਦ ਕਰਨੀ ਉਹ ਪੱਤਰਕਾਰਾਂ ਦੇ ਹਿੱਸੇ ਆਉਂਦਾ, ਕਿਉਂਕਿ ਕਈ ਵਾਰ ਸਰਕਾਰਾਂ ਦੇ ਨਾਲ ਮੱਥੇ ਵੀ ਲਾਉਣੇ ਪੈਂਦੇ ਨੇ।
ਬਹੁਤ ਹੀ ਅੱਛਾ ਉਪਰਾਲਾ ਹੈ ਜੱਸੀ ਸੋਹੀਆਂ ਵੀਰ ਜੀ ਵੱਲੋਂ, ਲਾਲੀ ਫਤਿਹਪੁਰੀਆ ਵੀਰ ਜੀ ਵੱਲੋਂ। ਅੱਜ ਲਗਭਗ ਮੈਂ ਜਦੋਂ ਸੁਣਿਆ ਹੈ 60 ਦੇ ਕਰੀਬ ਜਿਹੜੇ ਡੋਨਰ ਨੇ ਖੂਨਦਾਨ ਕਰ ਚੁੱਕੇ ਨੇ, ਕਿਉਂਕਿ ਸਮੇਂ ਦੀ ਲੋੜ ਹੈ, ਇੱਕ ਸਿਹਤ ਨੂੰ ਵੀ ਠੀਕ ਰੱਖਦਾ ਤੇ ਸਾਰਿਆਂ ਨੂੰ ਇਹੀ ਹੈ ਕਿ 30 ਦਿਨਾਂ ਬਾਅਦ, 90 ਦਿਨਾਂ ਬਾਅਦ ਖੂਨ ਜ਼ਰੂਰ ਦਾਨ ਕਰਿਆ ਕਰਨ, ਕਿਉਂਕਿ ਇਹ ਕਿਸੇ ਲੋੜਵੰਦ ਦੀ ਜ਼ਰੂਰਤ ਬਣ ਸਕਦਾ ਹੈ, ਉਹਦੀ ਇੱਕ ਜ਼ਿੰਦਗੀ ਨੂੰ ਬਚਾ ਸਕਦਾ, ਉਹਦੇ ਪਰਿਵਾਰ ਨੂੰ ਬਚਾ ਸਕਦਾ ਹੈ। ਇਸ ਲਈ ਖੂਨਦਾਨ ਦਾ ਜਿਹੜਾ ਕੈਂਪ ਹੈ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਇਹਦੇ ਲਈ ਜੱਸੀ ਸੋਹੀਆਂ ਵਾਲਾ ਵੀਰ ਜੀ ਨੂੰ, ਅਤੇ ਲਾਲੀ ਫਤਿਹਪੁਰੀਆ ਵੀਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਅਗਰ ਕਰਨ
Thank you. ਸਤਿ ਸ਼੍ਰੀ ਅਕਾਲ ਜੀ। ਅਸੀਂ ਗੱਲ ਕਰਦੇ ਹਾਂ ਜੀ ਡਾਕਟਰ ਸਾਹਿਬ ਨਾਲ, ਕਿੱਦਾਂ ਦਾ ਵਲੰਟੀਅਰਾਂ ਦਾ ਰੁਝਾਨ ਆ ਜਿਹੜੇ ਆਪਣਾ ਖੂਨਦਾਨ ਕਰ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਡੋਨਰਾਂ ਦਾ ਰੁਝਾਨ ਬਹੁਤ ਜ਼ਿਆਦਾ ਹੈ ਸਰ। ਮੈਨੂੰ ਤੁਹਾਡੇ ਨਾਲ ਗੱਲ ਕਰਨ ਦਾ ਵੀ ਟਾਈਮ ਨਹੀਂ ਮਿਲ ਰਿਹਾ ਹੈਗਾ ਤੇ ਡੋਨਰਾਂ ਦਾ ਉਤਸ਼ਾਹ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਕਿ ਲੋਕੀ ਇੰਨਾ ਬਲੱਡ ਦੇ ਰਹੇ ਹੈਗੇ ਜਿਹੜਾ ਪੇਸ਼ੈਂਟਾਂ ਦੀ ਜਾਨ ਬਚਾਉਣ ਦੇ ਕੰਮ ਆਊਗਾ। ਜਿੰਨਾ ਹੋ ਸਕੇ ਵੱਧ ਤੋਂ ਵੱਧ ਅਸੀਂ ਖੂਨਦਾਨ ਕਰਨਾ ਚਾਹੀਦਾ।
ਹਾਂਜੀ, ਖੂਨਦਾਨ ਆਪਾਂ ਕਿੰਨੇ ਚਿਰ ਬਾਅਦ ਕਰ ਸਕਦੇ ਹਾਂ ਤੇ ਲਾਈਫ 'ਚ ਕਿੰਨੇ ਵਾਰ ਕਰ ਸਕਦੇ
ਮਹੀਨੇ ਸਾਲ 'ਚ ਤਿੰਨ ਵਾਰ ਕਰ ਸਕਦੇ ਹਾਂ ਜੀ। ਹਰ 3 ਮਹੀਨੇ ਬਾਅਦ ਅਸੀਂ ਬਲੱਡ ਡੋਨੇਟ ਕਰ ਸਕਦੇ ਹਾਂ, ਤਾਂ ਉਹਦੇ ਹਿਸਾਬ ਨਾਲ 18 ਤੋਂ 65 ਸਾਲ ਤੱਕ ਅਸੀਂ ਬਲੱਡ ਡੋਨੇਟ ਕਰ ਸਕਦੇ ਹਾਂ।
ਹਾਂ? ਇਹ ਲਗਭਗ ਕਿੰਨਾ ਕੁ ਹੁਣ ਤੱਕ ਹੈ ਜਿਹੜਾ ਖੂਨ ਡੋਨੇਟ ਹੋ ਚੁੱਕਿਆ ਤੁਹਾਡੇ ਅਕੋਰਡਿੰਗ?
ਮੇਰੇ ਅਕੋਰਡਿੰਗ ਜੀ 70 ਯੂਨਿਟ ਹੋ ਚੁੱਕੇ, 60 ਯੂਨਿਟ ਹੋ ਚੁੱਕੇ ਨੇ ਜੀ।
ਠੀਕ ਹੈ ਜੀ।
ਜੀ।
ਹੋਰ ਕੋਈ ਮੈਸੇਜ ਯੂਥ ਲਈ?
ਯੂਥ ਲਈ ਜੀ ਬਲੱਡ ਡੋਨੇਟ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ, ਆਪਣੇ ਸਰੀਰ ਲਈ ਫਾਇਦਾ ਕਰਦਾ ਹੈ ਤੇ ਕਿਸੇ ਦੀ ਜਾਨ ਬਚਾਉਣ ਲਈ ਕੰਮ ਆਉਂਦਾ ਹੈਗਾ। ਆਪਾਂ ਨੂੰ ਬਲੱਡ ਡੋਨੇਟ ਵੱਧ ਤੋਂ ਵੱਧ ਕਰਨਾ ਚਾਹੀਦਾ ਤਾਂ ਕਿ ਜਿਹੜੇ ਵੀ ਪੇਸ਼ੈਂਟ ਨੂੰ ਲੋੜ ਹੋਵੇ, ਉਹਨੂੰ ਈਜ਼ੀਲੀ ਬਲੱਡ ਅਵੇਲੇਬਲ ਹੋਵੇ। ਬਲੱਡ ਕੈਂਪਾਂ 'ਤੇ ਅਗਰ ਬਲੱਡ ਹੀ ਨਹੀਂ ਦੇਵਾਂਗੇ ਤਾਂ ਬਲੱਡ ਬੈਂਕਾਂ 'ਚ ਬਲੱਡ ਨਹੀਂ ਇਕੱਠਾ ਹੋਣਾ ਫਿਰ ਜੀ। ਇਹਦਾ ਇੱਕ ਮੋਟਿਵ ਇਹ ਹੁੰਦਾ ਕਿ ਬਲੱਡ ਬੈਂਕਾਂ 'ਚ ਬਲੱਡ ਹੋਊਗਾ ਤਾਂ ਹੀ ਪੇਸ਼ੈਂਟਾਂ ਨੂੰ ਦੇ ਪਾਵਾਂਗੇ ਜੀ।